ਲੱਗੀ। ਆਹ ਹਾ ਹਾ ਹਾ। ਲੱਸੀ ਕਿ ਦਹੀਂ ਆ? ਉਹ ਦਹੀਂ ਆ ਚਾਚਾ। ਫੜ ਕੇ ਕਿਤੇ ਦਾ ਮਜ਼ਾਕ ਕਰਨੇ, ਹਵਾ ਹਵਾ ਵੱਜਦੀ ਆ ਨਾ ਪੈਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਅੱਜ ਸਾਡੇ ਨਵੇਂ ਵਲੋਗ ਵਿੱਚ। ਅੱਜ ਦਾ ਵਲੋਗ ਸੋ ਐਡਾ ਲੰਬਾ ਤਾਂ ਨਹੀਂ ਹੋਣ ਵਾਲਾ, ਛੋਟਾ ਜਿਹਾ ਹੀ ਹੋਏਗਾ। ਅਸੀਂ ਨਾ ਦੁਸਹਿਰਾ ਮਾਤਾ ਮਨਾਉਂਦੇ ਹੁੰਦੇ ਆ ਬਾਬਾ ਹੀਰਾ ਸਿੰਘ ਜੀ ਦੇ ਘਰ, ਤੇ ਉਹਨਾਂ ਪਾਠ ਵੀ ਰੱਖਦੇ ਹੁੰਦੇ ਆ, ਦਸਮ ਗ੍ਰੰਥ ਬਾਣੀ ਪੜ੍ਹਦੇ ਆ, ਤੇ ਨਾਲੇ ਉਹਦੀਆਂ ਤਿਆਰੀਆਂ ਵੀ ਚੱਲ ਰਹੀਆਂ ਨੇ। ਅੱਜ ਅੱਜ ਸ਼ਸਤਰਾਂ ਦੀ ਸੇਵਾ ਲੱਗਣੀ ਆ, ਸ਼ਸਤਰ ਸਜਾਉਣੇ ਆ ਜਾਂ ਹੋਰ ਵੀ ਤਿਆਰੀਆਂ ਹੋਣੀਆਂ ਨੇ। ਅੱਜ ਸਿਰਫ ਵਲੋਗ ਉਹਨਾਂ ਦਾ ਹੀ ਹੋਏਗਾ। ਵਲੋਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵਲੋਗ ਛੋਟਾ ਜਿਹਾ ਹੀ ਹੋਏਗਾ, ਲੰਬਾ ਨਹੀਂ ਹੋਣ ਲੱਗਾ, ਤੁਸੀਂ ਦੇਖ ਕੇ ਜ਼ਰੂਰ ਜਾਇਓ। ਠੀਕ ਹੈ ਜੀ। ਤੇ ਨਾਲੇ ਅਟੁੱਟ ਲੰਗਰ ਵੀ ਵਰਤਣਗੇ। ਬਾਰਾਂ ਵਜੇ ਤੋਂ ਲੈ ਕੇ ਤੇ ਰਾਤ ਦੇ ਅੱਠ ਵਜੇ ਤੱਕ ਬਾਣੀ ਪੜ੍ਹੀ ਜਾਵੇਗੀ, ਉਸ ਤੋਂ ਬਾਅਦ ਭੋਗ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਆਹ ਹੁੰਦੀ ਭਾਈ ਸ਼ਸਤਰਾਂ ਦੀ ਸੇਵਾ। ਅਜੇ ਲੱਗੇ ਤੇ ਬੜੇ ਚਿਰ ਦੇ ਆ, ਮੈਂ ਹੀ ਲੇਟ ਆਇਆ। ਕਿੱਦਾਂ ਫਿਰ, ਠੀਕ ਠਾਕ ਆ?
ਹਾਂਜੀ ਹਾਂਜੀ।
ਛਕ ਆਇਆ ਮੈਂ ਕਿੱਥੋਂ?
ਹਾਂਜੀ। ਉਹ ਤੋਂ ਬਾਅਦ।
ਆ ਜਿਉਂਦਾ ਰਿਹਾ ਓਏ। ਹੁਣ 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 ਬਣੀ ਨਾ ਗੱਲ ਫਿਰ, ਹੁਣ ਬਣੀ ਨਾ ਗੱਲ।
ਮੈਂ ਵੀ ਛਕਿਆ ਜੇ, ਮੈਂ ਵੀ ਛਕਿਆ ਜੇ, ਮੈਂ ਵੀ ਛਕਿਆ ਜੇ,
ਸਾਰੇ ਜੇ ਸਾਰੇ ਸ਼ੇਰ ਸੱਜੇ ਜੇ।
ਆਨੇ ਵੀ ਛਕਿਆ ਜੇ।
ਉਹ ਜਿਉਂਦੇ ਰਹੋ ਏ, ਜਿਉਂਦੇ ਰਹੋ।
ਉਹ ਹੀ ਛੱਡ ਕੇ, ਉਹ ਛੱਡ ਕੇ ਮੋਹਿਤ ਨੇ ਵੀ ਛਕਿਆ, ਮੋਹਿਤ ਨੇ ਵੀ ਛਕਿਆ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਚੰਗੀ ਗੱਲ ਆ। ਹੁਣ ਥੋੜਾ ਜਿਹਾ ਸੰਕੋਚ ਕਰਨਾ। ਅੱਛਾ ਬਸ ਠੀਕ ਹੈ ਫਿਰ, ਚੰਗੀ ਗੱਲ ਆ।
ਹਾਂਜੀ ਹਾਂਜੀ।
ਉਹ ਇਹਦੀ ਮੁੱਠੀ ਕੋ ਲਾਤੀ ਆ,
ਉਹ ਸਾਫ਼ ਨਹੀਂ ਹੁੰਦੀ।
ਮੁੱਠੀ ਤਾਂ ਲਾਈ ਹੈ ਕਿ ਸਾਫ਼ ਨਹੀਂ ਹੁੰਦਾ ਇਹ, ਹੁਣ ਸਾਫ਼ ਹੋਏ ਨਾ ਨਾ।
ਇੱਥੇ ਪਿਆ ਹੋਣਾ ਉਧਰ ਉੱਥੇ।
ਇਹ ਸਾਫ਼ ਨਹੀਂ ਹੁੰਦੀ ਇਹ।
ਹਾਂਜੀ ਹਾਂਜੀ।
ਕਿਆ ਬਾਤ ਹੈ, ਬੜੇ ਚਿਰ ਦੇ ਲੱਗੇ ਸਾਰੇ ਸ਼ਸਤਰ ਸਾਫ਼ ਕਰਤੇ। ਕਿਆ ਬਾਤ ਹੈ, ਸਾਰੇ ਸ਼ਸਤਰਾਂ ਦੀ ਸੇਵਾ ਲੱਗੀ। ਆਹ ਹਾ ਹਾ ਹਾ, ਕਿਆ ਬਾਤ ਹੈ। ਬੰਦੂਕਾਂ ਦੀ ਵੀ ਲਾਤੀ ਲੱਗਦਾ ਇਹਨਾਂ ਨੇ ਨਾਲ ਹੀ।
ਆ ਚੱਕਰ ਵੀ ਕਾਲੇ ਸੀਗੇ, ਇਹ ਵੀ ਚਿੱਟੇ ਕਰ ਦਿੱਤੇ।
ਹਾਂ, ਚੱਕਰ ਵਾਕਈ ਕਾਲੇ ਸੀਗੇ, ਚਿੱਟੇ ਕੱਢਤੇ ਮੁੰਡਿਆਂ ਨੇ। ਚੰਗੀ ਗੱਲ ਆ, ਮੁੰਡੇ ਸੇਵਾ ਦੇ ਕਰਨਾ। ਥੱਲੇ ਤਿਆਰੀਆਂ ਹੋ ਗਈਆਂ ਸਾਰੀਆਂ ਹੈ ਬਾਹਰ
ਹਾਂਜੀ, ਨਹੀਂ ਨਹੀਂ, ਹਜੇ ਹੋਣੀ ਹੈ।
ਨਹੀਂ ਹੋਣੀਆਂ।
ਕਿ ਨਹੀਂ ਹਜੇ ਹੋਣੀਆਂ ਹਜੇ? ਕਿਤੇ?
ਉਹ ਉਥੋਂ ਸਾਰੇ ਥੱਲੇ ਆ ਉਹ ਪਾਇਆ ਉਧਰ, ਉਹ ਤਲਾਈ ਤਲੀ ਸਾਰੇ ਉਹ
ਅੱਛਾ, ਮੋਹਿਤ ਕਿੱਥੇ ਗਿਆ ਜੀ?
ਮੋਹਿਤ ਗਿਆ ਇਹ ਪਰਨਾ ਬੰਨਣ।
ਐਸਾ ਤੇ ਬੜੀ ਆ ਸਾਰੇ ਉਹ ਪਿਆ ਹੈ।
ਸਭ ਕੋਈ ਤੇ ਆ ਪਿਆ ਤੇ ਹਾਂ, ਮੋਰ ਪੰਖ ਵੀ ਇੱਥੇ ਪਏ ਆ। ਇਹ ਸਾਰੇ ਵਸਤਰ ਇੱਥੇ ਕੋਈ ਨਹੀਂ ਕਰਨੇ ਮਸਲਾ ਹੱਲ। ਜਾਂਦੇ ਆ ਥੱਲੇ, ਫਿਰ ਵੇਖਦੇ ਆ ਕਿਹੜੀਆਂ ਕਿਹੜੀਆਂ ਤਿਆਰੀਆਂ ਪਈਆਂ ਕਰਨ ਵਾਲੀਆਂ, ਫਿਰ ਤੁਹਾਨੂੰ ਵਿਖਾਉਂਦੇ ਆ। ਆ ਵੀ ਸ਼ਸਤਰ ਆਏ ਆ, ਇਹਨਾਂ ਦੀ ਵੀ ਸੇਵਾ ਲਾਉਣੀ ਹੈ। ਇਹ ਦੋਵਾਂ ਦੋਨਾਂ ਦੇ ਸ਼ਸਤਰ, ਇਹਨਾਂ ਦੀ ਸੇਵਾ ਲਾਈਏ। ਪਹਿਲਾਂ ਤੇ ਪੀਏ ਕੱਚੀ ਲੱਸੀ, ਠੀਕ ਆ ਜੀ, ਫੇਰ ਲਾਉਣੇ ਇਹਨਾਂ ਦੀ ਸੇਵਾ।
ਬਾਅਦ ਚ ਪੱਕੀ ਲੱਸੀ।
ਤੇ ਪਹਿਲਾਂ ਇਹਨਾਂ ਨੂੰ ਪਿਆ ਲਈਏ ਲੱਸੀਆਂ, ਫਿਰ ਆਪਾਂ ਵੀ ਲੱਗਦੇ ਆ ਥੋੜਾ ਬਹੁਤਾ ਨਾਲ ਵਿੱਚ। ਦਾਸ ਹੋਣੀ ਵੀ ਬਹਿਣਗੇ ਹੁਣ ਵਿੱਚ ਇਹਨਾਂ ਦੇ।
ਪੀਓ ਲੱਸੀ, ਪਾਓ ਉਹਨੂੰ ਗਲਾਸਾਂ 'ਚ, ਕੀ ਕਰਨਾ?
ਮੈਂ ਪਾਓ, ਤੁਸੀਂ ਪਾਓ ਦੱਸ ਦੀ।
ਤੂੰ ਕਿਹਨੂੰ ਵੇਖਣਾ? ਪਾ ਇੱਧਰ।
ਮੈਂ ਡਿੱਗਣਾ ਨਹੀਂ, ਮੈਂ ਖਾਣਾ।
ਲੈ, ਤੇਰੇ ਕੋਲ ਡਿੱਗ ਜਾਣੀ ਥੱਲੇ, ਗਲਾਸ ਰੱਖ ਕੇ ਪਾਉਣੀ, ਹੱਥ 'ਚ ਫੜ ਕੇ ਥੋੜੀ ਪਾਉਣੀ ਆ।
ਨਹੀਂ, ਮੇਰੇ ਹੱਥ ਵਗਦੇ ਆ।
ਚੱਲ, ਤੇਰੇ ਹੱਥ ਵਗਦੇ, ਕਿੱਡੇ ਤੂੰ ਬੁੱਕ 'ਚ ਪੀਣ ਲੱਗਾ। ਚੱਲ ਉਹ ਕਰ ਲਗਾ
ਪਾਣੀ ਪੀ, ਮੈਂ ਹੱਥ ਧੋਣ ਲੱਗਾ।
ਹੱਥੋਂ। ਚਲੋ ਹੁਣ ਮੈਂ ਵੀ ਬਹਿ ਜਾ ਯਾਰ।
ਇਹ ਚੰਦ ਕਿੱਥੇ ਗਿਆ ਇੱਕ?
ਆਈ।
ਸਪੀਕਰ ਆਪਣੇ ਮਨੋਰੰਜਨ ਨੂੰ ਤੇ ਆਹ ਤੰਗ ਕਰੀ ਜਾਂਦੀ। ਜਾ ਬਾਜਾ ਐ ਆਪਣੇ ਮਨੋਰੰਜਨ ਨੂੰ ਲਾਇਆ ਨਾ ਬੰਦਿਆਂ ਨੇ ਸਪੀਕਰ ਲਾ ਲਿਆ। ਬਾਬਾ ਜੀ ਕਹਿੰਦੇ ਲਾ ਲਓ। ਤੇ ਸ਼ਸਤਰਾਂ ਦੀ ਸੇਵਾ ਗਈ ਹੋ ਗਈ ਆ ਤੇ ਕੁਝ ਸ਼ਸਤਰ ਪਏ ਆ ਜਿਹੜੇ ਨਿੱਕੇ ਮੋਟੇ ਆ, ਉਹਨਾਂ ਦੇ ਜੰਗਾਲ ਨਹੀਂ ਲੱਥਣ ਦਿਆ। ਤੇ ਵੇਖਦੇ ਆ ਵੀ ਅਜੇ ਬਾਬਾ ਜੀ ਕਹਿੰਦੇ ਮੈਂ ਲੈ ਕੇ ਆਉਣਾ ਵਾਂ ਰੇਗਮਾਰ, ਫਿਰ ਰੇਗਮਾਰ ਮਾਰਦੇ ਆ, ਕਿਉਂਕਿ ਕੁਝ ਸ਼ਸਤਰ ਜਿਹੜੇ ਜ਼ਿਆਦਾ ਪੁਰਾਣੇ ਆ, ਪਤਾ ਨਹੀਂ ਬਾਬਾ ਜੀ ਕਿੱਥੋਂ ਕਿੱਥੋਂ ਕੱਢ ਕੇ ਲਿਆਈ ਜਾਂਦੇ ਸ਼ਸਤਰ। ਕਿਉਂ ਜੰਗਾਲ ਵੇਖੋ, ਪਤਾ ਨਹੀਂ ਕਿੱਥੋਂ ਕਿੱਥੋਂ ਲਿਆਈ ਜਾਂਦੇ ਸ਼ਸਤਰ ਕੱਢ ਕੇ, ਪਤਾ ਨਹੀਂ ਲੱਗਣ ਦਿਆ। ਇੰਨਾ ਸ਼ਸਤਰ ਕਦੇ ਅਸੀਂ ਪਿਆ ਵੇਖਿਆ ਨਹੀਂ ਕਦੇ ਕਿਤੇ ਵੀ, ਤੇ ਪਰ ਇੰਨਾ ਸ਼ਸਤਰ ਦੇ ਥੱਲੇ, ਪਰ ਪਤਾ ਨਹੀਂ ਅਜੇ ਤਿਆਰ ਹੈ ਕਿ ਨਹੀਂ ਹੈ। ਕੀ ਕਹਿੰਦੇ ਜੇ? ਮੋਟਰ ਭਰ ਗਈ। ਮੋਟਰ ਕਿੱਥੋਂ ਬੰਦ ਹੋਣੀ ਆ?
ਮੋਟਰ ਥੋੜੀ, ਕਹਿੰਦੇ ਬਲੂਟੁੱਥ ਬੰਦ ਕਰ ਦੇ।
ਅੱਛਾ
मस्त जोक मारा रे, या हस रे हलकट हस।
ਬਲੂਟੁੱਥ, ਓਏ ਬਲੂਟੁੱਥ ਬੰਦ ਕਰ ਓਏ, ਇਹਦਾ ਚੱਲਣ ਦਿਆ ਸੀ, ਬਲੂਟੁੱਥ ਬੰਦ ਕਰ। ਕਰਤਾ ਵਾ, ਐਟਮ ਹੀ ਪਿਆ ਚੱਲੀ।
ਕਨੈਕਟ ਹੋਇਆ ਇਹ ਫੋਨ।
ਕੱਟਤਾ ਵਾ, ਕਰਤਾ ਵਾ।
ਉੱਤੇ ਹੀ ਗਾਣੇ ਚੱਲਦੇ ਹੋਣੇ ਫਿਰ।
ਉੱਤੇ ਚੱਲਦੇ ਹੁਣ
ਠੀਕ ਆ, ਠੀਕ ਆ।
ਗਾਣੇ, ਉੱਤੇ ਚੱਲਣ ਦੇ। ਬਾਬਾ ਜੀ ਕਹਿੰਦੇ ਬਲੂਟੁੱਥ ਬੰਦ ਕਰ, ਇਹਨੂੰ ਪਤਾ ਲੱਗਣ ਦਿਆ।
ਮੈਂ ਵੀ ਕੱਢਣ ਗਿਆ ਬਾਕੀ ਕੱਢਣ ਗਿਆ ਇਹ।
ਬਲੂਟੁੱਥ ਚੱਲਣ ਦਿਆ ਤੇ ਉੱਤੇ ਚ ਗਾਣੇ ਉੱਤੇ ਚੱਲਣ ਦੇ, ਪੂਰੀ ਐਟਮ ਪੈਂਦੀ ਏਦਾਂ ਨੀ। ਹੁਣ ਛਕਣਾ ਹੀ ਪ੍ਰਸ਼ਾਦਾ, ਪ੍ਰਸ਼ਾਦਾ ਛਕ ਕੇ ਫੇਰ ਉੱਤੇ ਜਾਂਦੇ ਆ, ਸੇਵਾ ਕਰਨੀ ਆ ਸ਼ਸਤਰਾਂ ਦੀ। ਇਹ ਚੌਲ ਆ ਚੁੱਕੇ ਨੇ। ਉਹ ਤੁਹਾਡੀ ਓਏ ਓਏ ਢੱਕਣ ਬੜਾ ਤੱਤਾ ਈ।
ਐ ਚੌਲ ਆ ਚੁੱਕੇ ਨੇ ਤੇ ਢੱਕਣ ਬਹੁਤ ਤੱਤਾ ਹੈਗਾ, ਬਹੁਤ ਗਰਮੀ। ਹਾਏ ਹਾਏ ਹਾਏ। ਲੱਸੀ ਕਿ ਦਹੀਂ ਆ?
ਹਾਂਜੀ।
ਉਹ ਦਹੀਂ ਆ। ਚਾਚਾ, ਕੀ ਹੋਇਆ ਤੈਨੂੰ?
ਸੌਰੀ ਸੌਰੀ, ਗਲਤੀ।
ਹਨੇਰਾ ਆ ਗਿਆ, ਹਨੇਰਾ ਹੋ ਗਿਆ, ਹਨੇਰਾ।
ਹਾਂਜੀ ਹਾਂਜੀ।
ਦਹੀਂ ਨੂੰ ਲੱਸੀ ਕਹੀ ਜਾਂਦਾ, ਇਹ ਹਾਸਾ ਹੀ ਇਹਦਾ ਵੀ। ਐਟਮ ਪੇਸ਼ ਕਰੀ ਜਾਣਾ ਮੈਂ।
ਚਾਟੀ ਦੀ ਲੱਸੀ।
ਪਾ ਕੇ ਦੇ, ਪਾ ਕੇ ਤੇਰੇ ਵੱਜਣੀਆਂ ਬੜੀਆਂ ਈ, ਭੱਜੀ ਜਾਣ ਨਹੀਂ।
ਲੱਭੀ ਭਾਈ, ਤੱਤੇ ਆ।
ਰੁੜ ਗਏ ਤੱਤੇ ਦੇ ਲੱਗਦੇ
ਓਹੋ।
ਬਾਹਰ ਰੁੜ ਗਏ ਕੰਡਮ। ਉਹ ਬੜੇ ਤੱਤੇ ਹੀ।
ਹੱਥ ਹੱਥ ਮਾਰ ਹਾਂ ਭਲਾ ਮਾੜਾ ਜਿਹਾ ਵਿੱਚ।
ਰਹਿਣ ਦੇ, ਮੈਂ ਨਹੀਂ ਇੱਥੇ ਹੈਗਾ, ਰਹਿਣ ਦੇ ਤੂੰ।
ਹੱਥ ਦੇ ਦੋ ਮਿੰਟ ਪਾ ਕੇ ਰੱਖਵਾਂ।
ਏ ਹਾਸਾ ਪਾਉਂਦੇ ਆ ਤੂੰ।
ਹਾਂਜੀ ਹਾਂਜੀ।
ਓਏ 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 ਮਾਮਾ, ਤੇ ਵੇਖ ਨਾ ਚੌਲ ਵੇਖ ਤੂੰ। ਆਏ
ਬਿਰਿਆਨੀ, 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 ਵੈਜ ਬਿਰਿਆਨੀ।
ਆਏ
ਯਾਰ ਇਹਨੂੰ ਭੋਗ, ਇਹਨੂੰ ਭੋਗ ਲਾਉਣਾ ਵਾ।
ਬਾਬਾ, ਤੇ ਗਰਮ ਬੜੇ ਆ, ਗਰਮ ਬੜੇ ਹੀ।
ਪਾਓ ਯਾਰ ਭਾਜੀ, ਭੁੱਖ ਬੜੀ ਲੱਗੀ ਯਾਰ।
ਆ ਵੱਢਣ ਪੈ ਗਿਆ।
ਆ ਮੁੰਡਾ ਵੱਢਣ ਪੈਣ ਡਿਆ ਏ। ਵਾਹ, ਭੁੱਖ ਲੱਗੀ, ਮਰਨ ਨਾਲ ਸਵੇਰ ਦਾ ਮੈਂ। ਵਾਹ, ਪਹਿਲਾਂ ਬਸ ਕਰ।
ਮੈਂ ਡਰਨ ਦਿਆ ਨਹੀਂ।
ਨਾ।
ਥੱਲੇ ਗਾਣੇ ਕਿਹੜੇ ਸੁਣਿਆ?
ਆਹੋ, ਕੀ ਰੱਖਿਆ ਵੀਡੀਓ ਰੱਖਿਆ?
ਇਹ ਰੱਖਿਆ ਸਟੇਨ ਕਰਨਾ ਹੈ, ਸਟੇਨ ਕਰਨਾ।
ਕਿਹੜੀਆਂ ਕਿਹੜੀਆਂ ਕਿਹੜੀਆਂ
ਸਟੇਟ ਕਰਨਾ।
State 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 state.
ਵੇਖ ਤੇ ਸਹੀ ਕਿੱਦਾਂ ਹੁੰਦੀ, ਕਿੱਦਾਂ
ਨਾ ਕਰ।
ਛੱਡ ਛੱਡ ਦੇ, ਛੱਡ। ਪੈਰ ਤੇ ਛੱਡਦਾ, ਪੈਰ ਤੇ, ਪੈਰ ਤੇ ਛੱਡ।
ਨਹੀਂ ਵੇਖ ਲੈ, ਬੰਦੂਕ ਪੁੱਠੀ ਮਾਰ ਲਈ, ਕੀ ਗੱਲ ਹੈ? ਹਵਾ ਵੇਖੀ ਆਂਦੀ ਹੈ। ਹਵਾ ਵਾ, ਹਵਾ ਵਾ, ਵੇਖ ਲੈ, ਹਵਾ ਵੇਖਣੀ ਆ, ਹਵਾ ਵਿਖਾਵਾਂ ਫਿਰ।
ਨਹੀਂ ਨਹੀਂ, ਰਹਿਣ ਦੇ, ਰਹਿਣ ਹੀ ਦੇ। ਨਹੀਂ ਨਹੀਂ। ਨਹੀਂ ਭਾ।
ਬਾਬਾ ਡਰ ਗਿਆ ਹੁਣ ਬਸ। ਹੂੰ ਇਹ ਗੰਨਾ ਫੜ ਕੇ ਕਿਤੇ ਤਾਂ ਮਜ਼ਾਕ ਕਰਨੇ। ਹਵਾ ਹਵਾ ਵੱਜਦੀ ਹੈ ਨਾ ਪੈਰ ਤੇ, ਹਵਾ ਵੱਜਦੀ ਹੈ ਤੇ ਉਹ ਪੀੜ ਹੁੰਦੀ ਹੈ।
ਹੋ ਗਿਆ, ਚੱਲ ਗਈ ਆ।
ਇਹਦੇ ਵੱਜੀ ਆ।
ਨਾ ਕਰੋ ਫਿਰ।
ਓਏ ਓਏ ਓਏ, ਆ ਉਹ ਹੁੰਦੇ ਭਰਾ ਜਿਹੜੇ।
ਇਹ ਹੈ ਹੈ ਆਪਸ ਚ ਹੀ ਲੱਗੇ ਐ ਹੋਕੀਆਂ ਚੱਲਦੀਆਂ ਈ।
ਕੋਕੀਆਂ ਹੀ।
ਬਸ ਹੁਣ ਚੱਲੀਏ ਥੱਲੇ, ਫਿਰ ਚੱਲੇ ਜਾ ਕੇ ਕਰੀਏ ਸੇਵਾ। ਬਸ ਇਹ ਰੱਖ ਰੱਖ ਕੇ ਸ਼ਸਤਰ ਚੱਲੀਏ ਆਪਾਂ ਥੱਲੇ ਹੁਣ।
ਓਏ ਮੱਝਾਂ ਜੀ ਨੇ ਰੱਖੀਆਂ ਸਪੇਟ ਗੰਨਾ।
ਕਿਆ ਕਰੀਏ ਇੱਥੇ ਥੱਲੇ ਆਪਾਂ ਤਿਆਰੀ ਕਰੀਏ ਸਾਰੀ ਦਰਬਾਰ ਦੀ। ਮੈਨੂੰ ਲੱਗਾ ਖਰੇ ਬਾਬਾ ਜੀ ਕਹਿਣਗੇ ਵੀ ਆਓ ਥੱਲੇ ਤਿਆਰੀ ਕਰੀਏ, ਪਰ ਬਾਬਾ ਜੀ ਨੇ ਤਾਂ ਕਹਿੰਦੇ ਕਹਿੰਦੇ ਬਾਬਾ ਜੀ ਕਹਿੰਦੇ ਪਹਿਲਾਂ ਰਗੜੇ ਲਾ ਲਓ, ਛਕ ਲਓ ਸ਼ਰਦਾਈ, ਫੇਰ ਆਪਾਂ ਥੱਲੇ ਕਰਦੇ ਹਾਂ ਤਿਆਰੀ ਕਮਰੇ ਉਹਦੀ ਮਹਾਰਾਜ ਦੇ ਸਥਾਨ ਦੀ।
ਕੁਝ ਕਿਰਪਾਨ ਹੋਰ ਵੀ ਆ ਗਈ ਆ, ਉਹਨਾਂ ਨੇ ਤੇਜ਼ਾਬ ਲਾ ਕੇ ਕਿਰਪਾਨ ਖਰਾਬ ਕਰਤੀ ਤੇ ਹੁਣ ਸੇਵਾ ਲਾਉਂਦੇ ਪਏ ਲੈ। ਤੇ ਇਸ ਕਰਕੇ ਕਹਿੰਦੇ ਨੇ ਕਿਰਪਾਨ ਨੂੰ ਤੇਜ਼ਾਬ ਨਹੀਂ ਲਾਉਣਾ ਚਾਹੀਦਾ, ਉਹਨੂੰ ਰੇਤ ਨਾਲ ਮਾਂਜੋ, ਉਹਦੀ ਸੇਵਾ ਰੇਤ ਨਾਲ ਹੁੰਦੀ ਹੈ। ਤੇ ਆਹ ਰਗੜਾ ਲਾਉਂਦੇ ਆ, ਬਾਕੀ ਵੇਖਦੇ ਆ ਕਿੰਨੇ ਕੁ ਚਿਰ ਤੱਕ ਤਿਆਰ ਹੋ ਜਾਂਦਾ, ਫਿਰ ਛਕਦੇ ਹਾਂ ਤੇ ਫਿਰ ਤਿਆਰੀ ਕਰਦੇ ਹਾਂ ਮਹਾਰਾਜ ਦੇ ਵਸਤਰਾਂ ਦੀ। ਤੇ ਤੁਹਾਡੀ ਭਲੀ ਹੋ ਜੇ, ਮੱਛਰ ਬਹੁਤ। ਤੇ ਅਸੀਂ ਕਰਦੇ ਹਾਂ ਇੱਥੇ ਵਲੋਗ ਦੀ ਐਂਡਿੰਗ। ਸੋ ਮਿਲਦੇ ਹਾਂ ਤੁਹਾਨੂੰ ਅਸੀਂ ਨੈਕਸਟ ਵਲੋਗ 'ਚ। ਸੋ ਇਹ ਸੀਗਾ ਸਾਡਾ ਅੱਜ ਦਾ ਵਲੋਗ, ਤੇ ਜੇ ਤੁਹਾਨੂੰ ਵਧੀਆ ਲੱਗਾ, ਠੀਕ ਹੈ ਜੀ, ਤੇ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਇੱਕ ਹੋਰ ਗੱਲ, ਤੁਹਾਡੇ ਸਬਸਕ੍ਰਾਈਬ ਕਰਨ ਨਾਲ ਸਾਨੂੰ ਹਿੰਮਤ ਮਿਲਦੀ ਹੈ ਵੀ ਹਾਂ, ਇਹਨਾਂ ਦੇ ਵਲੋਗ ਸਾਡੇ ਵਧੀਆ ਲੱਗ ਰਹੇ ਨੇ ਤੇ ਅਸੀਂ ਅਗਾਂਹ ਹੋਰ ਵੀ ਵਲੋਗ ਲੈ ਕੇ ਆਈਏ। ਤੁਸੀਂ ਸਬਸਕ੍ਰਾਈਬ ਨਹੀਂ ਕਰਦੇ, ਲਾਈਕ ਨਹੀਂ ਕਰਦੇ, ਫਿਰ ਥੋੜ੍ਹਾ ਘੱਟ ਮਨ ਕਰਦਾ ਵਲੋਗ ਪਾਉਣ ਦਾ। ਜੇ ਤੁਸੀਂ ਸਬਸਕ੍ਰਾਈਬ ਕਰੋ ਤਾਂ ਫਿਰ ਮਜ਼ਾ ਹੋਰ ਆਵੇ, ਠੀਕ ਆ ਜੀ। ਸਬਸਕ੍ਰਾਈਬ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਤੁਹਾਡਾ ਕੀ ਜਾਂਦਾ, ਅਗਲਾ ਨੈੱਟ ਹੀ ਜਾਣਾ ਹੈ, ਤੇ ਫਿਰ ਕੀ ਹੋ ਗਿਆ, ਕਰ ਦਿਆ ਕਰੋ ਯਾਰ, ਕੁਛ ਨਹੀਂ ਹੋ ਚੱਲਾ, ਠੀਕ ਹੈ ਜੀ। ਸੋ ਜੇ ਵੀਡੀਓ ਵਧੀਆ ਲੱਗੇ ਤਾਂ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਸੋ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵਲੋਗ 'ਚ, ਠੀਕ ਹੈ ਜੀ। ਜਲਦੀ ਆਏਗਾ ਨੈਕਸਟ ਵਲੋਗ ਵੀ, ਦੇਰੀ ਨਹੀਂ ਲਾਉਂਦੇ ਆਪਾਂ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ, ਰੱਬ ਰਾਖਾ।